ਸਿਹਤਨਾਮਾ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਗੱਲ ਕਰਦੇ ਹਾਂ ਤਰਬੂਜ ਦੀ। ਤਰਬੂਜ ਨੂੰ ਗੁਣਾਂ ਦੀ ਖਾਣ ਕਿਹਾ ਜਾਂਦਾ ਹੈ। ਗਰਮੀਆਂ ਦੇ ਵਿੱਚ ਵੈਸੇ ਵੀ ਤਰਬੂਜ ਖਾਣ ਨੂੰ ਫਾਇਦੇਮੰਦ ਮੰਨਿਆ ਜਾਂਦਾ ਹੈ, ਕਿਉਂਕਿ ਜਿਹੜਾ ਤਰਬੂਜ ਹੈ ਉਹ ਠੰਡਾ ਹੁੰਦਾ ਹੈ। ਇਸ ਕਰਕੇ ਗਰਮੀਆਂ ਦੇ ਵਿੱਚ ਜੇਕਰ ਗੱਲ ਕਰੀ ਜਾਵੇ ਤਰਬੂਜ ਦੀ, ਤਾਂ ਤਰਬੂਜ ਨੂੰ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਵੈਸੇ ਵੀ ਸਿਹਤ ਦੇ ਲਈ ਕਹਿੰਦੇ ਨੇ ਕਿ ਫਰੂਟ ਖਾਣੇ ਜ਼ਰੂਰੀ ਹੁੰਦੇ ਨੇ, ਕਿਉਂਕਿ ਜਦੋਂ ਅਸੀਂ ਫਰੂਟ ਖਾਂਦੇ ਹਾਂ, ਇੱਕ ਤਾਂ ਉਸ ਦੇ ਨਾਲ ਸਾਨੂੰ ਭੁੱਖ ਲੱਗਦੀ ਹੈ ਤੇ ਦੂਸਰਾ ਉਹ ਸਾਡੇ ਸਰੀਰ ਦੇ ਲਈ ਵੀ ਬੈਨੀਫਿਟ ਹੁੰਦੇ ਨੇ। ਵੈਸੇ ਵੀ ਡਾਕਟਰਾਂ ਦੀ ਜੇਕਰ ਆਪਾਂ ਸਲਾਹ ਦੀ ਗੱਲ ਕਰੀਏ ਤਾਂ ਡਾਕਟਰ ਵੀ ਕਹਿੰਦੇ ਨੇ ਕਿ ਸਾਨੂੰ ਦੁਪਹਿਰ ਦਾ ਖਾਣਾ ਖਾਣ ਤੋਂ 1 ਘੰਟਾ ਪਹਿਲਾਂ ਜਿਹੜੇ ਫਰੂਟਸ ਨੇ ਉਹ ਖਾਣੇ ਚਾਹੀਦੇ ਨੇ। ਜ਼ਰੂਰੀ ਨਹੀਂ ਹੈ ਕਿ ਫਰੂਟ ਕਿਹੜਾ ਆ, ਫਰੂਟ ਕੋਈ ਵੀ ਖਾ ਸਕਦੇ ਆ, ਬਟ ਇੱਕ ਫਰੂਟ ਦੀ ਇੱਕ ਰੂਟੀਨ ਹੁੰਦੀ ਹੈ ਕਿ ਕਿਹੜੇ ਮੌਸਮ ਦੇ ਵਿੱਚ ਕਿਹੜਾ ਫਰੂਟ ਅਸੀਂ ਖਾ ਸਕਦੇ ਹਾਂ। ਤੇ ਉੱਥੇ ਹੀ ਗੱਲ ਕਰ ਰਹੇ ਹਾਂ ਗਰਮੀਆਂ ਦੀ। ਜੇਕਰ ਗਰਮੀਆਂ ਦੀ ਗੱਲ ਕਰੀ ਜਾਵੇ ਤਾਂ ਗਰਮੀਆਂ ਦੇ ਵਿੱਚ ਤਰਬੂਜ ਨੂੰ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ, ਕਿਉਂਕਿ ਜਿਹੜਾ ਫਰੂਟ ਹੈ ਨਾ ਉਹ ਗਰਮੀਆਂ ਦੇ ਵਿੱਚ ਖਾਣਾ ਫਾਇਦੇਮੰਦ ਤੇ ਹੁੰਦਾ ਹੀ ਹੈ, ਬਟ ਜੇਕਰ ਤਰਬੂਜ ਦੀ ਗੱਲ ਕਰੀਏ ਤਾਂ ਤਰਬੂਜ ਠੰਡਾ ਹੁੰਦਾ ਹੈ। ਇਸ ਕਰਕੇ ਗਰਮੀਆਂ ਦੇ ਵਿੱਚ ਆਪਾਂ ਤਰਬੂਜ ਨੂੰ ਕਾਫੀ ਫਾਇਦੇਮੰਦ ਮੰਨਦੇ ਹਾਂ। ਤਰਬੂਜ ਖਾਣ ਦਾ ਵੀ ਇੱਕ ਸਹੀ ਤਰੀਕਾ ਤੇ ਸਹੀ ਟਾਈਮ ਹੈ। ਕੀ ਤੁਹਾਨੂੰ ਪਤਾ ਹੈ ਕਿ ਕਿਸ ਟਾਈਮ ਤੇ ਤਰਬੂਜ ਖਾਣਾ ਚਾਹੀਦਾ ਹੈ ਜਾਂ ਕਿਸ ਤਰੀਕੇ ਦੇ ਨਾਲ ਤਰਬੂਜ ਨੂੰ ਖਾਣਾ ਚਾਹੀਦਾ ਹੈ?